ਦੇਖੋ, ਸਟ੍ਰਾਈਕ ਕੋਈ ਅਸੀਂ ਸਡਨਲੀ ਇੰਪਲਸਿਵ ਸਟ੍ਰਾਈਕ ਨਹੀਂ ਹੈ ਇਹ। ਅਸੀਂ ਪਹਿਲਾਂ ਗਵਰਨਮੈਂਟ ਨੂੰ ਮੀਡੀਆ ਦੇ ਥਰੂ ਵੀ ਤੇ ਆਪਣੇ ਅਫੀਸ਼ੀਅਲ ਚੈਨਲ ਦੇ ਥਰੂ ਵੀ ਪਹਿਲਾਂ ਨੋਟਿਸ ਦੇ ਚੁੱਕੇ ਸੀ। ਚਾਰ ਤੋਂ ਪੰਜ ਸਾਡੀਆਂ ਪਹਿਲਾਂ ਪਿਛਲੇ ਦੋ ਮਹੀਨੇ 'ਚ ਮੀਟਿੰਗਾਂ ਵੀ ਹੋ ਚੁੱਕੀਆਂ ਤੇ ਉਸ ਤੋਂ ਬਾਅਦ ਸਾਨੂੰ ਅਸ਼ੋਰੈਂਸ ਸੀਗੀ ਵੀ ਕੱਲ ਸਾਡੀ ਕੈਬਨਿਟ ਦੀ ਸਬ ਕਮੇਟੀ ਨਾਲ ਮੀਟਿੰਗ ਫਿਕਸ ਹੋਈ ਸੀ। ਸਟ੍ਰਾਈਕ ਨੂੰ ਅਸੀਂ ਤਿੰਨ ਦਿਨ ਇਸੇ ਕਰਕੇ ਡਿਲੇ ਕਰਕੇ ਹਾਫ ਡੇ ਕਰਤਾ ਸੀ। ਕੱਲ ਤੱਕ ਅਸੀਂ ਓਪੀਡੀਆਂ ਚਲਾਈਆਂ, ਅਸੀਂ ਤਿੰਨ ਘੰਟੇ ਗਿਆਰਾਂ ਵਜੇ ਪਰਚੀ ਬਣੀ ਹੈ। ਜੋ ਮਰੀਜ਼ ਇਕੱਠੇ ਹੋਏ ਸੀ, ਚਾਹੇ ਉਹ ਦੋ ਵਜੇ ਤੋਂ ਬਾਅਦ ਕਿਤੇ ਤਿੰਨ ਵਜੇ, ਕੋਈ ਚਾਰ ਵਜੇ, ਅਸੀਂ ਸਾਰਾ ਕੰਮ ਪੂਰਾ ਦਿਨ ਦਾ ਕਰਕੇ ਹੀ ਗਏ ਹਾਂ। ਉਹ ਕੱਲ ਸਬ ਕਮੇਟੀ ਦੀ ਮੀਟਿੰਗ ਵੀ ਬਹੁਤ ਪੋਜ਼ਿਟਿਵ ਹੋਈ ਹੈ, ਬਟ ਉਸ ਤੋਂ ਬਾਅਦ ਇਹ ਹੈ ਕਿ ਸਾਨੂੰ ਅਸ਼ੋਰੈਂਸ ਵੀ ਦਿੱਤੀ ਗਈ, ਪਰ ਸਾਨੂੰ ਲਿਖਤੀ 'ਚ ਕੁਝ ਵੀ ਪ੍ਰਾਪਤ ਨਹੀਂ ਹੋਇਆ, ਜਿਹੜਾ ਕਿ ਆਲਰੇਡੀ ਇੱਕ ਚੱਲ ਰਿਹਾ ਸੀ। ਇੱਕ ਜਗ੍ਹਾ ਦੀ ਸਿਕਿਉਰਿਟੀ, ਤੁਸੀਂ ਦੇਖੋ ਹਾਲਾਤ ਹੁਣ ਉਹ ਨਹੀਂ ਰਹਿ ਗਏ ਜੋ ਪਹਿਲਾਂ ਸੀਗੇ। ਹਸਪੀਟਲ ਦੀ ਐਮਰਜੈਂਸੀ ਇੱਕ ਵਾਰ ਜ਼ੋਨ ਬਣ ਗਈ ਹੈ। ਜਿਹਦਾ ਦਿਲ ਕਰਦਾ ਉੱਥੇ ਗੋਲੀਆਂ ਚਲਾ ਦਿੰਦਾ, ਜਿਹਦਾ ਦਿਲ ਕਰਦਾ ਉਹ ਲਾਠੀਆਂ ਚਲਾ ਦਿੰਦਾ। ਸਟਾਫ ਦੀ ਸੇਫਟੀ, ਜਿਹੜੇ ਬਾਕੀ ਮਰੀਜ਼ ਹੈ ਉਹਨਾਂ ਦੀ ਸੇਫਟੀ, ਬਿਲਡਿੰਗ ਦੀ ਸੇਫਟੀ, ਉਹ ਸਾਰੀਆਂ ਚੀਜ਼ਾਂ ਹੁਣ ਇੱਕਦਮ ਹੀ ਨੈਸ਼ਨਲ ਲੈਵਲ ਤੇ ਇਹ ਚੀਜ਼ ਨਿਊਜ਼ 'ਚ ਹੈ ਤੇ ਇਹ ਸਿਕਿਉਰਿਟੀ ਕੰਸਰਨ ਸਾਡੇ ਬੜੇ ਜੈਨੂਇਨ ਹੈ। ਹਰ ਰੋਜ਼ ਹਰ ਰੋਜ਼ ਕਿਸੇ ਨਾ ਕਿਸੇ ਹਸਪੀਟਲ 'ਚ ਕੋਈ ਨਾ ਕੋਈ ਰਾਤ ਨੂੰ ਵਾਰਦਾਤ ਹੁੰਦੀ ਹੈ, ਅਗਲੇ ਦਿਨ ਐਫ ਆਈ ਆਰ ਹੋ ਜਾਂਦੀ ਹੈ। ਹੁਣ ਸਾਡਾ ਕੰਸਰਨ ਇਹ ਹੈ ਕਿ ਉਸ ਤੋਂ ਬਾਅਦ ਹੁੰਦਾ, ਜਦੋਂ ਇੱਕ ਵਾਰੀ ਐਫ ਆਈ ਆਰ ਹੋ ਗਈ, ਨਾ ਕਦੀ ਬੰਦੇ ਫੜੇ ਜਾਂਦੇ ਆ ਨਾ ਕੁਝ। ਗੱਲ ਇਹ ਇੱਥੇ ਨੌਬਤ ਆਣੀ ਨਹੀਂ ਚਾਹੀਦੀ। ਲੋਕਾਂ ਨੂੰ ਡੈਟਰੈਂਟ ਹੋਏ ਵੀ ਇਹ ਹਸਪਤਾਲ ਹੈ, ਇੱਥੇ ਗਾਰਡ ਹੈ, ਇੱਥੇ ਫ੍ਰਿਸਕਿੰਗ ਹੋਏਗੀ, ਇੱਥੇ ਚੈਕਿੰਗ ਹੋਏਗੀ, ਮੇਰਾ ਆਈਡੀ ਚੈੱਕ ਹੋਏਗਾ ਵੀ ਮੈਂ ਕਿਉਂ ਅੰਦਰ ਜਾ ਰਿਹਾ। ਹੁਣ ਹਸਪੀਟਲ ਖੁੱਲੇ ਹੈ, ਅਸੀਂ ਕਿਸੇ ਨੂੰ ਮਨਾ ਥੋੜੇ ਕਰ ਰਹੇ ਹਾਂ, ਪਰ ਹੁਣ ਇਹ ਹਾਲਾਤ ਇੰਨੇ ਔਖੇ ਹੋ ਚੁੱਕੇ ਹੈ ਕਿ ਅਸੀਂ ਸਿਰਫ ਇੱਕ ਆਪਣੀ ਜੈਨੂਇਨ ਕੰਸਰਨਸ ਤੇ ਆਪਣੀਆਂ ਡਿਮਾਂਡਸ ਕਰਕੇ ਅੱਜ ਓਪੀਡੀ ਬੰਦ ਕੀਤੀ। ਅੱਜ ਵੀ ਇਕੱਲੀ ਅਸੀਂ ਓਪੀਡੀ ਛੇ ਘੰਟੇ ਬੰਦ ਕਰੇ, ਐਮਰਜੈਂਸੀ ਚੱਲ ਰਹੀ ਹੈ, ਪਹਿਲਾਂ ਵੀ ਚੱਲ ਰਹੀ ਸੀ।
ਡਾਕਟਰ, ਮੇਜਰ ਤੁਸੀਂ ਡਿਮਾਂਡ ਕੀਤੀ ਹੈ, ਮੇਜਰ ਡਿਮਾਂਡਸ ਕੀ ਨੇ?
ਸਾਡੀ ਸਭ ਤੋਂ ਵੱਡੀ ਡਿਮਾਂਡ ਹੈਗੀ ਸਿਕਿਉਰਿਟੀ ਤੇ ਸਾਡੀਆਂ ਪ੍ਰਮੋਸ਼ਨਸ, ਜਿਹੜੀਆਂ ਕਿ ਪਿਛਲੇ ਲੰਬੇ ਟਾਈਮ ਤੋਂ ਬਿਨਾਂ ਕਿਸੇ ਮਤਲਬ ਤੋਂ ਰੋਕੀਆਂ ਗਈਆਂ। ਹੁਣ ਇੱਕ ਪਾਸੇ ਸਰਕਾਰ ਕਹਿੰਦੀ ਹੈ ਅਸੀਂ ਪੋਸਟਾਂ ਕੱਢਦੇ ਹਾਂ ਜੀ, doctor ਆਉਂਦੇ ਨਹੀਂ। ਦੂਜੇ ਪਾਸੇ ਹਾਲਾਤ ਹੀ ਇਹੋ ਜਿਹੇ ਆ ਕਿ doctor ਆਉਣਾ ਨਹੀਂ ਚਾਹੁੰਦੇ। ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਗੱਲ ਨੂੰ ਕਿਹਾ ਜਾਂਦਾ ਵੀ ਅਸੀਂ ਕੱਢਦੇ ਹਾਂ ਜੀ, ਅੱਧੀਆਂ ਪੋਸਟਾਂ ਖਾਲੀ ਰਹਿ ਗਈਆਂ। ਅਸੀਂ ਹੁਣ ਅੱਧੇ ਕਾਡਰ ਤੋਂ ਵੀ ਘੱਟ ਦੀ ਸਟਰੈਂਥ ਤੇ ਕੰਮ ਕਰ ਰਹੇ ਹਾਂ। ਸਤਵੰਜਾ ਪਰਸੈਂਟ ਪੋਸਟਾਂ ਖਾਲੀ ਨੇ ਪੰਜਾਬ 'ਚ ਤੇ ਅਸੀਂ ਫਿਰ ਵੀ ਕੰਮ ਕਰ ਰਹੇ ਹਾਂ। ਹੁਣ ਜੇ ਇਹ ਹਾਲਾਤ ਰਹੇ ਫਿਰ ਤਾਂ ਪੱਚੀ ਪਰਸੈਂਟ ਵੀ ਨਹੀਂ ਰਹਿ ਜਾਣਗੇ, ਫਿਰ ਸਾਰੇ ਛੱਡ ਕੇ ਜਾਣਗੇ। ਫਿਰ ਇਹਨੂੰ ਕਹਿਣਾ ਕਿ doctor ਨਹੀਂ ਆ ਰਹੇ, doctor ਤਾਂ ਆਉਣਗੇ ਜੇ ਤੁਸੀਂ ਉਹਨਾਂ ਨੂੰ ਕੋਈ ਸੇਫਟੀ, ਕੋਈ ਡਿਗਨਿਟੀ ਦਿਓ, ਕੋਈ ਡੀਸੈਂਟ ਸੈਲਰੀ ਦਿਓ ਉਹਨਾਂ ਨੂੰ, ਤੁਸੀਂ ਇਹ ਕਹੋ ਵੀ ਹਾਂ ਤੁਸੀਂ ਸੇਫ ਹੋ ਤਾਂ ਅਸੀਂ ਸਰਵਿਸਿਜ਼। ਜੇ ਤੁਸੀਂ ਇਹ ਸੋਚੋ ਵੀ ਸਿਰ ਤੇ ਤਲਵਾਰ ਲਟਕੀ ਹੈ ਤੇ ਫਿਰ ਕੰਮ ਕਿਸ ਤਰ੍ਹਾਂ ਕੋਈ ਠੀਕ ਕੰਮ ਕਰ ਸਕਦਾ ਹੈ? ਹੁਣ ਤਾਂ ਚੌਵੀ ਘੰਟੇ ਇਹੀ ਗੱਲ ਹੋ ਗਈ ਵੀ ਆਪਣੀ ਜਾਨ ਪਹਿਲਾਂ ਬਚਾਓ, ਫਿਰ ਮਰੀਜ਼ਾਂ ਨੂੰ ਸਟ੍ਰੈਚਰਾਂ ਤੇ ਰਾਤ ਨੂੰ ਪਾ ਕੇ ਉਹਨਾਂ ਨੇ ਖਿੱਚਿਆ ਵੀ ਕਿਸੇ ਮਰੀਜ਼ ਦੇ ਸੱਟ ਲੱਗ ਜਾਂਦੀ ਫਿਰ ਵੀ ਸਾਡੀ ਜ਼ਿੰਮੇਵਾਰੀ ਹੈ। ਜਿਹੜੇ ਇਸ ਕਰਕੇ ਸਿਕਿਉਰਿਟੀ ਕੰਸਰਨਸ ਬੜੇ ਜੈਨੂਇਨ ਹੈ ਤੇ we don't want ਕਿ ਸਾਡੇ ਮਰੀਜ਼ਾਂ ਨੂੰ, ਸਾਡੇ ਹਸਪਤਾਲਾਂ ਨੂੰ, ਜਿਹੜਾ ਇਹ ਸਾਡੇ ਘਰ ਦੀ ਤਰ੍ਹਾਂ ਨੇ, ਅਸੀਂ ਆਪਣੇ ਘਰਾਂ ਜਿੰਨਾ ਟਾਈਮ ਹਸਪਤਾਲਾਂ 'ਚ ਰਹਿੰਦੇ ਹਾਂ। ਜੇ ਡਰ ਡਰ ਕੇ ਹੀ ਕੰਮ ਕਰਾਂਗੇ ਫਿਰ ਕੰਮ ਨਹੀਂ ਹੋ ਸਕਦਾ।
ਹੁਣ
ਦੇਖੋ ਜੀ, ਹੜਤਾਲ ਇੱਕ ਨੋਟਿਸ ਤੋਂ ਬਾਅਦ ਸ਼ੁਰੂ ਕੀਤੀ ਗਈ ਹੈ, ਬੜੇ ਪੋਜ਼ਿਟਿਵ ਅਸ਼ੋਰੈਂਸ ਸੀ, ਜਿਸ ਕਰਕੇ ਅਸੀਂ ਹੜਤਾਲ ਨੂੰ ਛੇ ਦੀ ਬਜਾਏ ਤਿੰਨ ਘੰਟੇ ਪਹਿਲਾਂ ਹੀ ਕਰਤਾ ਸੀ। ਕੱਲ੍ਹ ਸਾਡੀ ਮੀਟਿੰਗ ਸੀ ਜੋ ਕਿ ਪੋਜ਼ਿਟਿਵ ਹੋਈ ਹੈ, ਪਰ ਉਹ ਆਊਟਕਮ ਸਾਨੂੰ ਬਲੈਕ ਐਂਡ ਵਾਈਟ 'ਚ ਨਹੀਂ ਮਿਲੀ। ਸੋ ਜੇ ਅੱਜ ਵੀ ਸਾਨੂੰ ਬਲੈਕ ਐਂਡ ਵਾਈਟ 'ਚ ਸਾਡੀ ਨੋਟੀਫਿਕੇਸ਼ਨਸ ਆ ਜਾਂਦੀਆਂ ਤੇ ਅਸੀਂ ਕੋਈ ਖੁਸ਼ੀ ਨਾਲ ਹੜਤਾਲ ਨਹੀਂ ਕਰ ਰਹੇ। ਅਸੀਂ ਇੱਥੇ ਹੀ ਬੈਠੇ ਹਾਂ ਦਰੀਆਂ ਤੇ, ਸਾਡੇ ਮਰੀਜ਼ ਜਿਹੜੇ ਸੀਰੀਅਸ ਹੈ ਉਹ ਅਸੀਂ ਐਮਰਜੈਂਸੀ 'ਚ ਭੇਜ ਰਹੇ ਹਾਂ, ਬਟ ਸਾਨੂੰ ਤਾਂ ਅੱਜ ਵੀ ਬਲੈਕ ਐਂਡ ਵਾਈਟ 'ਚ ਅਸ਼ੋਰੈਂਸ ਮਿਲ ਜਾਏਗੀ, ਅਸੀਂ ਹੜਤਾਲ ਕਾਲ ਆਫ ਕਰਨ ਨੂੰ ਤਿਆਰ ਹਾਂ।
ਹਾਂ doctor ਸਾਹਿਬ, ਕੱਲ੍ਹ ਮਿਨਿਸਟਰ ਨਾਲ ਗੱਲਬਾਤ ਹੋਈ ਸੀ, ਕੀ ਗੱਲ ਗੱਲਬਾਤ ਕੋਈ ਸਿਰੇ ਨਹੀਂ ਨਿਕਲੀ ਜਿਹੜੇ ਅੱਜ ਪੂਰੇ ਦਿਨ ਹੜਤਾਲ ਤੇ ਚਲੇ ਗਏ ਤੁਸੀਂ?
ਨਹੀਂ, ਅ, ਬਹੁਤ ਪੋਜ਼ਿਟਿਵ ਨੋਟ ਤੇ ਗੱਲ ਗੱਲਬਾਤ ਹੋਈ ਹੈ। ਜਿਹੜੇ ਚਾਰ ਕੈਬਨਿਟ ਮੰਤਰੀ ਆਏ ਸਨ, ਉਹਨਾਂ ਦਾ ਇੱਕ ਸਬ ਕਮੇਟੀ ਜਿਹੜੀ ਕੈਬਨਿਟ ਦੀ, ਉਸਨੇ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਪੂਰੀਆਂ ਤੌਰ ਤੇ ਅ, ਜਿਹੜੀਆਂ ਪ੍ਰਮੁੱਖ ਮੰਗਾਂ ਉਹਨਾਂ ਨੂੰ ਮੰਨਿਆ ਤੇ ਐਕਸੈਪਟ ਕੀਤਾ ਕਿ ਇਹ ਬਹੁਤ ਹੀ ਜਾਇਜ਼ ਗੱਲਾਂ ਨੇ ਤੇ ਅਸੀਂ ਇਸ ਨੂੰ ਇਨ ਬਿਨ ਲਾਗੂ ਕਰਾਂਗੇ। ਲੇਕਿਨ ਉਹਨਾਂ ਨੇ ਇੱਕ ਭਰੋਸਾ ਦਵਾਇਆ ਸੀ ਵੀ ਸ਼ਾਮ ਤੱਕ ਕੋਈ ਨੋਟੀਫਿਕੇਸ਼ਨ ਜਾਂ ਲੈਟਰ ਜਾਰੀ ਹੋ ਜਾਏਗਾ, ਲੇਕਿਨ ਉਹ ਜਿਹੜਾ ਲੈਟਰ ਆਇਆ ਦੇਰ ਸ਼ਾਮ ਨੂੰ, ਰਾਤ ਤਕਰੀਬਨ ਅੱਠ ਵਜੇ ਦੇ ਆਸ-ਪਾਸ, ਉਹ ਉਹਦੇ ਵਿੱਚ ਤਿੰਨ ਮਹੀਨੇ ਸਮਾਂ ਪਾ ਦਿੱਤਾ ਗਿਆ। ਸੋ ਇਹ ਥੋੜ੍ਹਾ ਜਿਹਾ ਦਿੱਕਤ ਵਾਲੀ ਗੱਲ ਹੈ, ਕਿਉਂਕਿ ਸਾਰਾ ਜਿਹੜੀ ਜਥੇਬੰਦੀ ਕੱਲ੍ਹ ਇੱਕ ਤਿਆਰ ਸੀ ਕਿ ਜੇ ਜੇ ਸਰਕਾਰ ਮੰਨ ਲੈਂਦੀ ਹੈ ਤਾਂ ਅਸੀਂ ਕੋਈ ਹੜਤਾਲ ਨਹੀਂ ਕਰਾਂਗੇ। ਹੁਣ ਉਹ ਮਜਬੂਰ ਹੋ ਕੇ ਹੜਤਾਲ ਸਾਨੂੰ ਕੰਟੀਨਿਊ ਕਰਨੀ ਪੈ ਰਹੀ ਹੈ, ਕਿਉਂਕਿ ਅ, ਤਿੰਨ ਮਹੀਨੇ ਦਾ ਸਮਾਂ ਕਿਉਂ ਕਿਉਂ ਪੈ ਪੈ ਰਿਹਾ ਹੈ? ਆਖਿਰ ਇੱਕ ਬ- ਜਿਹੜੀ ਸਕੀਮ ਪਹਿਲਾਂ ਤੋਂ ਚੱਲੀ ਆ ਰਹੀ ਹੈ, ਉਸ ਨੂੰ ਬਹਾਲ ਕਰਨਾ ਹੈ। ਕੋਈ ਨਵੀਂ ਨੀਤੀ ਨਹੀਂ ਬਣਾਉਣੀ, ਕੋਈ ਨਵੀਂ ਪਾਲਿਸੀ ਨਹੀਂ ਕ੍ਰੀਏਟ ਕਰਨੀ, ਕਿਸੇ ਤੋਂ ਪਾਸ ਨਹੀਂ ਕਰਾਉਣ ਜਾਣਾ। ਉਸ ਨੂੰ ਲ- ਬਹਾਲ ਕਰਨ ਦੇ ਲਈ ਅ, ਕੀ ਦਿੱਕਤ ਕੀ ਹੈ ਆਖਿਰ?
ਡਾਕਟਰ ਸਾਹਿਬ, ਅਹ, ਕੀ ਜਿਵੇਂ ਕਿ ਤੁਸੀਂ ਪਹਿਲਾਂ ਤਾਂ ਅੱਧੇ ਦਿਨ ਦੀ ਲਾਈ ਸੀ, ਹੁਣ ਪੂਰੇ ਦਿਨ ਦੀ ਸਟ੍ਰਾਈਕ, ਲੱਗਦਾ ਹੈ ਕਿ ਸਰਕਾਰ ਇਸ ਸਟ੍ਰਾਈਕ ਦੇ ਨਾਲ ਕੋਈ ਝੁਕੇਗੀ? ਕਿਉਂਕਿ ਤੁਹਾਨੂੰ ਤਿੰਨ ਮਹੀਨੇ ਦਾ ਸਮਾਂ ਤਾਂ ਤੁਹਾਨੂੰ ਵੀ ਥੋੜ੍ਹਾ ਚਾਹੀਦਾ ਵੀ ਸਰਕਾਰ ਦੇ ਉੱਪਰ ਭਰੋਸਾ ਕਰਨਾ।
ਦੇਖੋ, ਸਰਕਾਰ ਦੇ ਭਰੋਸੇ ਨਾਲ ਹੀ ਅਸੀਂ ਪਹਿਲਾਂ ਵੀ ਚੱਲ ਰਹੇ ਸੀ। ਪਹਿਲਾਂ ਇਹਨੇ ਸਟ੍ਰਾਈਕ ਕੋਈ ਇੱਕਦਮ ਨਹੀਂ ਕੀਤੀ, ਪੱਚੀ ਦਿਨ ਪਹਿਲਾਂ ਤੋਂ ਗੱਲਾਂ ਹੋ ਰਹੀਆਂ, ਪੰਜ ਮੀਟਿੰਗ ਦਾ ਦੌਰ ਹੋ ਗਿਆ, ਕੱਲ੍ਹ ਤੁਸੀਂ ਸਭ ਕੁਝ ਮੰਨ ਵੀ ਲਿਆ, ਫਿਰ ਇਸ ਨੂੰ ਲਾਗੂ ਕਰਨ 'ਚ ਦਿੱਕਤ ਕਿਉਂ ਹੈ? ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਵੀ ਇਸ ਨੂੰ ਲਾਗੂ ਕਰ ਦਿਓ, ਸਾਡੀ ਸਟ੍ਰਾਈਕ ਦੀ ਮਤ- ਮਤਲਬ ਹੀ ਨਹੀਂ ਰਹਿਣਾ। ਅਸੀਂ ਕੰਮ ਕਰਾਂਗੇ ਆਪਣਾ, ਮਰੀਜ਼ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ, ਕੋਈ ਪਰੇਸ਼ਾਨੀ ਨਹੀਂ ਹੋਣ ਦੇਣੀ।
ਡਾਕਟਰ ਸਾਹਿਬ, ਸੁਰੱਖਿਆ ਦੀ ਗੱਲ ਕਰਾਂਗੇ, ਸੁਰੱਖਿਆ ਮੰਗ ਰਹੇ, ਕਿੱਦਾਂ ਦੀ ਸੁਰੱਖਿਆ ਮੰਗ ਰਹੇ ਹੋ? ਕੀ ਇੱਥੇ ਪੁਲਿਸ ਤੈਨਾਤ ਹੋਵੇ ਜਾਂ ਕੁਝ ਹੋਰ ਕੁਛ?
ਤੇ ਸੁਰੱਖਿਆ ਦੇ ਵਿੱਚ ਸੁਰੱਖਿਆ ਗਾਰਡ ਰੱਖ ਕੇ ਮੂਵਮੈਂਟ ਕੰਟਰੋਲ ਹੋਵੇ, ਤਾਂ ਕਿ ਜਿਹੜੇ ਲੋਕ ਅ, ਅੰਦਰ ਆ ਰਹੇ, ਜਿਵੇਂ ਕੱਲ੍ਹ ਤੁਸੀਂ ਦੇਖਿਆ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਭੀੜ ਦੀ ਭੀੜ ਅੰਦਰ ਆ ਰਹੀ ਹੈ। ਜਿਹੜੇ ਦੋ ਪਾਰਟੀਆਂ ਲੜ ਕੇ ਆਈਆਂ ਬਾਹਰ, ਉਹ ਹਸਪਤਾਲ ਦੇ ਵਿੱਚ ਆ ਕੇ ਲੜ ਪਈਆਂ ਵਾਪਸ ਪਰਚਾ ਕਟਾਉਣ ਵੇਲੇ, ਤੇ ਉਸ ਦੌਰਾਨ ਜਿਹੜੇ ਬਾਕੀ ਮਰੀਜ਼ਾਂ ਨੂੰ ਦੌੜਨਾ ਪਿਆ ਉੱਥੋਂ, ਜਿਹੜੇ ਸੀਰੀਅਸ ਪੇਸ਼ੈਂਟ ਸੀ ਵੇ, ਈਵਨ ਇਹ ਜਿਹੜੇ ਐਮਰਜੈਂਸੀ ਵਿੱਚ ਸੀਗੇ, ਪੇਟ ਦਰਦ ਦੀ ਸ਼ਿਕਾਇਤ ਦੇ, ਹਾਰਟ ਦੇ ਪੇਸ਼ੈਂਟ ਸੀਗੇ, ਉਹਨਾਂ ਨੂੰ ਦੌੜ ਦੌੜ ਕੇ ਆਪਣੀ ਜਾਨ ਬਚਾ ਬਚਾਉਣੀ ਪਈ। ਹੁਣ ਇਹੋ ਜਿਹੇ ਹਾਲਾਤਾਂ ਵਿੱਚ ਕੌਣ ਕੰਮ ਕਰ ਪਾਏਗਾ? ਜੇ ਬਿਨਾਂ ਸੁਰੱਖਿਆ ਦੇ ਤਾਂ ਇਹ ਮੁਸ਼ਕਿਲ ਹੋ ਜਾਏਗਾ ਕਿਸੇ ਵੀ ਚੀਜ਼ ਦੇ ਕੰਮ ਕਰਨਾ।